ਅਲਕਾ ਯਾਗਨਿਕ ਜੀ ਨੂੰ ਜਿਹੜਾ ਹੈ ਸਡਨ hearing loss ਇੱਕੋ ਦਮ ਜਿਹੜਾ ਹੋਇਆ, ਕੀ ਐਕਚੁਅਲ 'ਚ ਇਹਦਾ ਕੋਈ ਰੀਜ਼ਨ ਹੈ, ਉਹਦਾ ਰਿਲੇਸ਼ਨ ਹੈਗਾ ਕੋਈ?
ਜਿਹੜੀ ਅਲਕਾ ਯਾਗਨਿਕ ਜੀ ਨੂੰ ਪ੍ਰੋਬਲਮ ਹੋਈ ਹੈ, that is sudden sensory neural hearing loss। ਉਹ ਇੱਕਦਮ ਸਡਨਲੀ ਹੁੰਦਾ ਤੇ ਉਹਦਾ ਕੋਈ ਕਾਜ਼ ਨਹੀਂ ਹੁੰਦਾ। ਇਹਦੇ 'ਚ ਕੀ ਹੁੰਦਾ, ਪੇਸ਼ੈਂਟ ਨੂੰ ਸਡਨਲੀ ਸੁਣਨਾ ਬੰਦ ਹੋ ਜਾਂਦਾ ਹੈ। ਇਹਦਾ ਟ੍ਰੀਟਮੈਂਟ ਜਿੰਨੀ ਜਲਦੀ ਸ਼ੁਰੂ ਕਰ ਲਿਆ ਜਾਏ, ਪ੍ਰੋਬੇਬਲੀ ਵਿਦਇਨ 48 ਆਵਰਸ, ਤੇ ਇਹਦੇ ਰਿਜ਼ਲਟਸ ਉਨੇ ਅੱਛੇ ਆਣਗੇ। ਹੈੱਡਫੋਨ ਲਾਉਣ ਨਾਲ ਵੀ ਦਿੱਕਤ ਹੋ ਰਹੀ ਹੈ, ਉਹ ਡਿਫਰੈਂਟ ਚੀਜ਼ ਹੈ। ਉਹ ਨੋਇਸ ਇੰਡਿਊਸਡ hearing loss ਹੈ। ਉਹਦੇ 'ਚ ਉਹ ਅੱਜ ਕੱਲ੍ਹ ਇੱਕ ਬਹੁਤ ਵੱਡੀ ਪ੍ਰੋਬਲਮ ਬਣ ਗਈ ਹੈ ਐਕਚੁਅਲੀ। ਜਿਨ੍ਹਾਂ ਨੂੰ ਸਾਰਾ ਦਿਨ ਹੈੱਡਫੋਨ ਲਗਾ ਕੇ ਕੰਪਿਊਟਰ ਦੇ ਅੱਗੇ ਸਕਰੀਨ ਟਾਈਮ ਦੇਣਾ ਪੈਂਦਾ ਹੈ, ਤੇ ਉਹਨਾਂ ਨੂੰ ਕਿਤੇ ਨਾ ਕਿਤੇ because of prolonged use of headphones ਉਹਨਾਂ ਨੂੰ hearing loss ਹੋ ਰਿਹਾ ਹੈ।
ਕੋਈ ਉਹਦੇ ਨਾਲ ਕੋਈ ਫੰਗਲ ਇਨਫੈਕਸ਼ਨ ਦਾ ਵੀ ਪ੍ਰੋਬਲਮ ਰਹਿੰਦੀ ਹੈ ਕੋਈ?
ਜਿਹੜੇ ਈਅਰਬਡਸ ਹੁੰਦੇ ਆ, ਜੇ ਉਹਨਾਂ 'ਚ ਡਰਟ ਫਸੀ ਹੋਈ ਹੈ ਜਾਂ ਉਹ ਗਿੱਲੇ ਹੈਗੇ ਆ, ਥੋੜਾ ਜਿਹਾ ਮੋਇਸਚਰ ਵੀ ਹੈਗਾ ਕੰਨ ਦੇ ਅੰਦਰ, ਜੇ ਉਹ ਪ੍ਰੋਲੋਂਗ ਟਾਈਮ ਲਈ ਯੂਜ਼ ਕਰਨਗੇ ਤਾਂ because of the moisture inside ਉਹ ਅੰਦਰ ਫੰਗਲ ਇਨਫੈਕਸ਼ਨ ਡਿਵੈਲਪ ਹੋ ਜਾਏਗੀ।
ਅੱਜ ਦਾ ਟਾਈਮ ਹੈ ਡਿਜੀਟਲ ਯੁੱਗ। ਬੱਚਿਆਂ ਦੀ ਗੱਲ ਕਰੀਏ ਤਾਂ ਹਰ ਇੱਕ ਦੇ ਹੱਥ ਦੇ ਵਿੱਚ ਫੋਨ ਹੈ। ਰਾਹ 'ਚ ਜਾਂਦੇ ਦੇਖੀਏ ਤਾਂ ਰੀਲਸ ਬਣਾ ਰਹੇ ਹੁੰਦੇ ਨੇ ਜਾਂ ਦੇਖ ਰਹੇ ਹੁੰਦੇ ਨੇ ਤੇ ਕੰਨ ਦੇ ਵਿੱਚ ਲਗਾਏ ਹੁੰਦੇ ਆ earphone, ਏਅਰਪੋਡਸ। ਪਰ ਉਹਦਾ ਕੀ ਅਸਰ ਪੈ ਰਿਹਾ ਬੱਚਿਆਂ ਤੇ? ਰੀਸੈਂਟਲੀ ਨਿਊਜ਼ ਆਈ ਸੀ ਜਿਹਦੇ ਵਿੱਚ ਕਿ ਬਾਲੀਵੁੱਡ ਦੇ ਬਹੁਤ ਵੱਡੇ ਸਿੰਗਰ ਨੇ ਅਲਕਾ ਯਾਗਨਿਕ ਜੀ, ਜਿਨ੍ਹਾਂ ਦੀ ਜਿਹੜੀ ਹੈ ਇਮੀਡੀਏਟ ਜਿਹੜਾ ਉਹਨਾਂ ਦੀ hearing loss ਹੋ ਗਈ। ਬਟ ਕੀ ਐਕਚੁਅਲ ਦੇ ਵਿੱਚ ਇਹ ਚੀਜ਼ ਦੇ ਨਾਲ ਉਹਦਾ ਕੋਈ ਰਿਲੇਸ਼ਨ ਹੈ, ਉਹ ਕਿਉਂ ਹੋਇਆ, ਸਾਰੀ ਗੱਲਬਾਤ ਕਰਾਂਗੇ। ਅੱਜ ਅਸੀਂ ਪਹੁੰਚੇ ਹਾਂ ਫੋਰਟਿਸ ਹਸਪੀਟਲ ਦੇ ਵਿੱਚ ਤੇ ਸਾਡੇ ਨਾਲ ENT specialist doctor Sahil Abrol ਜੀ ਮੌਜੂਦ ਨੇ। ਗੱਲਬਾਤ ਕਰਦੇ ਹਾਂ ਤੇ ਉਹਨਾਂ ਤੋਂ ਜਾਣਕਾਰੀ ਲੈਂਦੇ ਹਾਂ। ਸਵਾਗਤ ਹੈ ਡਾਕਟਰ ਸਾਹਿਬ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਸਰ, ਜਿਵੇਂ ਹੁਣੇ ਮੈਂ ਗੱਲ ਕੀਤੀ ਕਿ ਅਲਕਾ ਯਾਗਨਿਕ ਜੀ ਨੂੰ ਜਿਹੜਾ ਹੈ ਸਡਨ hearing loss ਇੱਕੋ ਦਮ ਜਿਹੜਾ ਹੋਇਆ ਤੇ ਬਹੁਤ ਲੋਕੀ ਰਿਲੇਟ ਕਰ ਰਹੇ ਆ ਕਿ ਕਿਉਂਕਿ ਉਹ ਇਸ ਪ੍ਰੋਫੈਸ਼ਨ ਦੇ ਵਿੱਚ ਨੇ, headphones ਲਗਾਉਣੇ ਪੈਂਦੇ ਆ ਉਹਨਾਂ ਨੂੰ, ਤਾਂ ਉਹਦੇ ਕਰਕੇ ਇਹ ਚੀਜ਼ ਹੋਈ। ਕਿ ਐਕਚੁਅਲ 'ਚ ਇਹਦਾ ਕੋਈ ਰੀਜ਼ਨ ਹੈ, ਉਹਦਾ ਰਿਲੇਸ਼ਨ ਹੈਗਾ ਕੋਈ?
ਪਹਿਲਾਂ ਤਾਂ ਸਾਰਿਆਂ ਦਾ ਸਵਾਗਤ ਹੈ ਇਸ ਇੰਟਰਵਿਊ ਵਿੱਚ। ਦੇਖੋ ਸਰ, ਐਕਚੁਅਲੀ ਜਿਹੜੀ ਅਲਕਾ ਯਾਗਨਿਕ ਜੀ ਨੂੰ ਪ੍ਰੋਬਲਮ ਹੋਈ ਹੈ, that is sudden sensory neural hearing loss। ਉਹ ਇੱਕਦਮ ਸਡਨਲੀ ਹੁੰਦਾ ਤੇ ਉਹਦਾ ਕੋਈ ਕਾਜ਼ ਨਹੀਂ ਹੁੰਦਾ ਤੇ ਉਹਦਾ ਕਿਉਰੇਬਲ ਹੈਗਾ ਉਹ। ਆਪਾਂ ਉਹਨੂੰ ਜਿੰਨੀ ਜਲਦੀ ਟ੍ਰੀਟਮੈਂਟ ਉਹਦਾ ਸ਼ੁਰੂ ਕਰ ਦਈਏ, ਉਨੇ ਉਹਦੇ ਅੱਛੇ ਰਿਜ਼ਲਟਸ ਆਉਂਦੇ ਆ। ਜਿੱਦਾਂ ਉਹਨਾਂ ਨੂੰ ਲਾਸ ਹੋਇਆ, ਜਿੱਦਾਂ ਇੱਕ ਪੇਸ਼ੈਂਟ ਨੂੰ ਸਪੋਜ਼ hearing loss ਹੁੰਦਾ, ਇਹਦੇ 'ਚ ਕੀ ਹੁੰਦਾ, ਪੇਸ਼ੈਂਟ ਨੂੰ ਸਡਨਲੀ ਸੁਣਨਾ ਬੰਦ ਹੋ ਜਾਂਦਾ ਹੈ ਤੇ ਫਿਰ ਪੇਸ਼ੈਂਟ ਸਭ ਤੋਂ ਪਹਿਲਾਂ ਤਾਂ ਘਬਰਾ ਜਾਂਦਾ ਕਿ ਯਾਰ, ਮੈਨੂੰ ਇਮੀਡੀਏਟਲੀ ਕੁਝ ਸੁਣ ਵੀ ਨਹੀਂ ਰਿਹਾ, ਹਨਾ? ਤੇ ਆਫਟਰ ਆਲ ਉਹ ਟੈਨਸ਼ਨ ਵਾਲੀ ਗੱਲ ਤਾਂ ਹੁੰਦੀ ਹੈ, ਪੇਸ਼ੈਂਟ ਲਈ ਹੁੰਦੀ ਹੈ। ਬਟ ਫਿਰ ਪੇਸ਼ੈਂਟ ਜਦੋਂ ਡਾਕਟਰ ਕੋਲ ਜਾਂਦਾ ਹੈ, ਆਪਾਂ ਇੱਕ certain test, series of test ਕਰਦੇ ਹਾਂ, ਜਿਸ 'ਚ ਆਪਾਂ ਹੈੱਡਫੋਨ ਲਾ ਕੇ ਟੈਸਟ ਕਰਦੇ ਹਾਂ, ਫਿਰ ਆਪਾਂ ਇਵੈਲੂਏਟ ਕਰਦੇ ਹਾਂ ਤੇ ਫਿਰ ਆਪਾਂ ਆਡੀਓਲੋਜੀਕਲ ਬੇਸਿਸ ਤੇ ਹੀ ਉਹਦਾ ਇੱਕ ਡਾਇਗਨੋਸਿਸ ਬਣਾਉਂਦੇ ਹਾਂ, ਜਿਹਨੂੰ ਆਪਾਂ SNHL, sudden SNHL ਕਹਿੰਦੇ ਹਾਂ। ਠੀਕ ਹੈ, ਸਡਨ ਸੈਂਸਰੀ hearing loss. ਤੇ ਇਹਦਾ ਟ੍ਰੀਟਮੈਂਟ ਜਿੰਨੀ ਜਲਦੀ ਸ਼ੁਰੂ ਕਰ ਲਿਆ ਜਾਏ, ਪ੍ਰੋਬੇਬਲੀ ਵਿਦਇਨ 48 ਆਵਰਸ, ਤੇ ਇਹਦੇ ਰਿਜ਼ਲਟਸ ਉਨੇ ਅੱਛੇ ਆਣਗੇ। ਹੁਣ ਤੁਸੀਂ ਇੱਕ ਹੋਰ ਗੱਲ ਕਹੀ ਸੀ ਉਹਨੇ ਕਿ ਹੈੱਡਫੋਨ ਲਾਉਣ ਨਾਲ ਵੀ ਦਿੱਕਤ ਹੋ ਰਹੀ ਹੈ, ਉਹ ਡਿਫਰੈਂਟ ਚੀਜ਼ ਹੈ। ਉਹ ਨੋਇਸ ਇੰਡਿਊਸਡ hearing loss ਹੈ। ਉਹਦੇ 'ਚ ਉਹ ਅੱਜ ਕੱਲ੍ਹ ਇੱਕ ਬਹੁਤ ਵੱਡੀ ਪ੍ਰੋਬਲਮ ਬਣ ਗਈ ਹੈ ਐਕਚੁਅਲੀ।
ਜਿਹੜੇ ਵੀ ਟੀਨੇਜਰਸ ਹੁੰਦੇ ਆ, ਜਿੱਦਾਂ specially 14 years of age to 18 years of age, ਜਿਨ੍ਹਾਂ ਦੀ ਆਨਲਾਈਨ ਕਲਾਸਿਸ ਹੈ, ਜਿਨ੍ਹਾਂ ਨੂੰ ਬਹੁਤ ਲੰਬੇ ਟਾਈਮ ਲਈ, ਪੂਰੇ ਦਿਨ ਲਈ ਹੈੱਡਫੋਨ ਲਗਾ ਕੇ ਰੱਖਣੇ ਪੈਂਦੇ ਆ, ਜਾਂ ਵਰਕਿੰਗ IT professionals ਹੋ ਗਏ, ਜਿਨ੍ਹਾਂ ਨੂੰ ਸਾਰਾ ਦਿਨ ਹੈੱਡਫੋਨ ਲਗਾ ਕੇ ਕੰਪਿਊਟਰ ਦੇ ਅੱਗੇ ਸਕਰੀਨ ਟਾਈਮ ਦੇਣਾ ਪੈਂਦਾ ਹੈ, ਤੇ ਉਹਨਾਂ ਨੂੰ ਕਿਤੇ ਨਾ ਕਿਤੇ because of prolonged use of headphones ਉਹਨਾਂ ਨੂੰ hearing loss ਹੋ ਰਿਹਾ ਹੈ। ਤੇ ਉਹਨਾਂ ਦੇ ਕੇਸ ਤਾਂ ਬਹੁਤ ਸਿੰਪਲ ਹੈ, ਜੇ ਉਹ ਆਪਣੇ ਹੈੱਡਫੋਨ ਦਾ ਯੂਜ਼ ਘਟਾ ਦੇਣਗੇ ਤਾਂ ਉਹਨਾਂ ਦਾ hearing loss ਉੱਥੇ ਹੀ ਰੁਕ ਜਾਏਗਾ। ਲੇਕਿਨ ਜੋ ਸਾਡੇ ਰਿਸਪੈਕਟਡ ਸਿੰਗਰ ਨੂੰ ਹੋਇਆ, that was a very different thing. ਉਹਦੇ 'ਚ ਕੀ ਹੁੰਦਾ ਕਿ ਉਹਦਾ ਕੋਈ ਕਾਜ਼ ਨਹੀਂ ਹੁੰਦਾ, it is unexplainable. ਹਾਂ, ਤੇ ਮਤਲਬ it was very, you can say, ਉਹਨਾਂ ਲਈ ਅਨਲੱਕੀ ਸੀਗਾ ਜੋ ਇਹ ਚੀਜ਼ ਹੋ ਗਈ, but I think she has come out of it also, ਤੇ ਉਹ ਬੈਟਰ ਹੋ ਜਾਏਗਾ ਵਿਦ ਟਾਈਮ।
ਤੇ ਪ੍ਰੋਬਲਮ ਕਾਮਨ ਤਾਂ ਨਹੀਂ ਹੈ ਕਿ ਕਿਸੇ ਨੂੰ ਵੀ ਹੋ ਜਾਂਦੀ ਹੈ?
ਸਰ, ਇਹ ਪ੍ਰੋਬਲਮ ਕਿਸੇ ਨੂੰ ਵੀ ਹੋ ਸਕਦੀ ਹੈ। ਕਿਸੇ ਏਜ ਵੀ ਹੋ ਸਕਦੀ ਹੈ ਤੇ ਕਿਸੇ ਨੂੰ ਵੀ ਹੋ ਸਕਦੀ ਹੈ, ਤੇ ਇਸ ਲਈ ਇਹਦੇ ਬਾਰੇ ਕੌਸ਼ੀਅਸ ਰਹਿਣਾ ਚਾਹੀਦਾ ਹੈ। ਜੇ ਪੇਸ਼ੈਂਟ ਨੂੰ ਇਦਾਂ ਹੋ ਜਾਂਦਾ, ਸਡਨਲੀ ਸੁਣਨਾ ਬੰਦ ਹੋ ਗਿਆ ਹੈ ਤੇ ਉਹਨੂੰ ਸਮਝ ਨਹੀਂ ਆ ਰਿਹਾ, ਮਤਲਬ patient is not able to diagnose also himself ਕਿ ਨਹੀਂ, ਮੈਨੂੰ ਨਹੀਂ ਹੋ ਰਿਹਾ ਮੇਰੇ ਤੋਂ, ਤੇ ਉਹਨੂੰ ਇਮੀਡੀਏਟਲੀ ENT consultant ਨੂੰ ਕੰਸਲਟ ਕਰਨਾ ਚਾਹੀਦਾ ਹੈ।
ਆਪਾਂ ਬੱਚਿਆਂ ਦੀ ਜਿਹੜੀ ਗੱਲ ਕੀਤੀ ਕਿ ਕੰਟੀਨਿਊਸ ਹੈੱਡਫੋਨ ਯੂਜ਼ ਕਰਦੇ ਆ, ਉਹਦੇ ਨਾਲ ਇੱਕ ਤਾਂ ਪ੍ਰੋਬਲਮ ਆ ਹੋਗੀ ਕਿ hearing ਦੀ ਪ੍ਰੋਬਲਮ ਆ ਸਕਦੀ ਹੈ। ਸੈਕੰਡਲੀ, ਕੋਈ ਉਹਦੇ ਨਾਲ ਕੋਈ ਫੰਗਲ ਇਨਫੈਕਸ਼ਨ ਦਾ ਵੀ ਪ੍ਰੋਬਲਮ ਰਹਿੰਦੀ ਹੈ ਕੋਈ?
ਯੈਸ, ਡੈਫੀਨਿਟਲੀ ਰਹਿੰਦੀ ਹੈ। ਜਿਹੜੇ ਈਅਰਬਡਸ ਹੁੰਦੇ ਆ, ਜੇ ਉਹਨਾਂ 'ਚ ਡਰਟ ਫਸੀ ਹੋਈ ਹੈ ਜਾਂ ਉਹ ਗਿੱਲੇ ਹੈਗੇ ਆ, ਥੋੜਾ ਜਿਹਾ ਮੋਇਸਚਰ ਵੀ ਹੈਗਾ ਕੰਨ ਦੇ ਅੰਦਰ, ਜੇ ਉਹ ਪ੍ਰੋਲੋਂਗ ਟਾਈਮ ਲਈ ਯੂਜ਼ ਕਰਨਗੇ ਤਾਂ because of the moisture inside ਉਹ ਅੰਦਰ ਫੰਗਲ ਇਨਫੈਕਸ਼ਨ ਡਿਵੈਲਪ ਹੋ ਜਾਏਗੀ।
ਉਹ ਕਿੰਨੀ ਕੁ ਰਿਸਕੀ ਹੈ, ਕਿੰਨੀ ਕੁ ਪ੍ਰੋਬਲਮ ਹੋ ਸਕਦੀ ਹੈ ਉਹਦੇ ਨਾਲ?
Problem, sir, fungal infection in the ear ਉਹ ਕੋਈ ਡੇਂਜਰਸ ਨਹੀਂ ਹੁੰਦੀ, ਬਟ ਉਹ ਇਰੀਟੇਟਿੰਗ ਹੁੰਦੀ ਹੈ। ਪੇਸ਼ੈਂਟ ਨੂੰ ਬਹੁਤ ਜ਼ਿਆਦਾ ਪੇਨ ਹੁੰਦੀ ਹੈ, ਕੰਨ ਉਹਨਾਂ ਦਾ ਪੱਕ ਜਾਂਦਾ ਹੈ ਪੇਸ਼ੈਂਟ ਦਾ, ਫਿਰ ਉਹਦੇ ਲਈ ਇਮੀਡੀਏਟ ਟ੍ਰੀਟਮੈਂਟ ਲੈਣਾ ਪੈਂਦਾ ਹੈ।
ਸਰ, ਦੂਸਰੀ ਗੱਲ ਕਰੀਏ ਨਾ, ਅੱਜ ਕੱਲ ਦੇ ਟਾਈਮ ਦੇ ਵਿੱਚ ਜਿਵੇਂ ਹੁਣ ਗਰਮੀਆਂ ਦਾ ਥੋੜਾ ਮੌਸਮ ਚੱਲ ਰਿਹਾ, ਤਾਂ ਕੀ ਹੁੰਦਾ ਕਿਸੇ ਨੂੰ ਨਾ ਨੋਜ਼ ਤੇ ਜਾਂ ਆਈਜ਼ ਤੇ ਜਾਂ ਕਿਤੇ ਨਾ ਉਹ ਫਿੰਸੀਆਂ ਜਿਹੀਆਂ ਹੋਣ ਲੱਗ ਜਾਂਦੀਆਂ ਨੇ, ਦਾਣੇ ਜਿਹੇ ਹੋਣ ਲੱਗ ਜਾਂਦੇ ਨੇਗੇ।
ਯੈਸ।
ਨਾਰਮਲੀ ਘਰਾਂ 'ਚ ਕਹਿੰਦੇ ਨੇ ਕਿ ਜੀ ਗਰਮੀ ਹੋ ਗਈ, ਉਹਦੇ ਕਰਕੇ ਹੋ ਗਿਆ, ਬਟ ਐਕਚੁਅਲ 'ਚ ਉਹਦਾ ਕੀ ਰੀਜ਼ਨ ਹੁੰਦਾ, ਕਿਉਂ ਹੁੰਦਾ?
ਐਕਚੁਅਲੀ ਦੇਖੋ, ਉਹਦੇ ਮਲਟੀਪਲ ਰੀਜ਼ਨਸ ਹੁੰਦੇ ਆ। ਹੁਣ ਜੇ ਤੁਸੀਂ ਇੱਕ ਟੀਨੇਜਰ ਨੂੰ ਕੰਸੀਡਰ ਕਰੋ, ਇੱਕ ਯੰਗ ਮੇਲ ਨੂੰ ਕੰਸੀਡਰ ਕਰੋ, ਤੇ ਉਹਦੇ because of puberty ਆ ਰਹੀ ਹੁੰਦੀ ਹੈ, ਡਿਵੈਲਪਮੈਂਟਲ ਇਅਰਸ ਹੁੰਦੇ ਆ, ਉਹਦੇ ਡਿਫਰੈਂਟ ਰੀਜ਼ਨ ਹੁੰਦੇ ਆ ਫੇਸ ਤੇ ਦਾਣੇ ਆਉਣ ਦੇ, ਠੀਕ ਹੈ। ਬਟ ਅੱਜ ਕੱਲ੍ਹ ਜੋ ਮੈਂ ਤੁਹਾਡਾ ਪੁਆਇੰਟ ਸਮਝ ਗਿਆ, ਜਿੱਦਾਂ ਸਵੈਟਿੰਗ ਬਹੁਤ ਜ਼ਿਆਦਾ ਹੁੰਦੀ ਹੈ ਪੇਸ਼ੈਂਟਸ ਨੂੰ, ਤੇ ਉਹ ਸਵੈਟਿੰਗ ਦੇ ਕਾਰਨ ਤੇ ਡਰਟ ਦੇ ਕਾਰਨ ਨਾ ਸਾਡੇ ਜਿਹੜੇ ਸਕਿਨ ਦੇ ਗਲੈਂਡਸ ਹੁੰਦੇ ਆ, ਸੇਬੇਸ਼ੀਅਸ ਗਲੈਂਡਸ, ਉਹਨਾਂ ਦੀ ਇਨਫਲੇਮੇਸ਼ਨ ਹੋ ਜਾਂਦੀ ਹੈ। ਮਤਲਬ ਬੇਸਿਕਲੀ ਉਹ ਪਸੀਨੇ ਦੇ ਕਾਰਨ ਤੇ ਡਰਟ ਦੇ ਕਾਰਨ ਸਾਨੂੰ ਉਹ ਰਿਐਕਸ਼ਨ ਆ ਜਾਂਦਾ ਸਕਿਨ ਤੇ। ਤੇ ਉਹਦਾ ਬਸ ਉਹੀ ਹੈ ਕਿ ਰਿਪੀਟਡਲੀ ਤੁਸੀਂ ਆਪਣਾ ਫੇਸ ਵਾਸ਼ ਕਰੋ। ਜੇ ਬਾਹਰੋਂ ਅੰਦਰ ਆਉਂਦੇ ਹੋ, ਫੇਸ ਵਾਸ਼ ਨਾਲ ਆਪਣਾ ਮੋਇਸਚਰਾਈਜ਼ਰ, ਫੇਸ ਵਾਸ਼ ਕਰਕੇ ਚੰਗੀ ਤਰ੍ਹਾਂ ਮੋਇਸਚਰਾਈਜ਼ਰ ਲਗਾਓ ਤੇ ਉਹ ਪ੍ਰੋਬਲਮ ਠੀਕ ਹੋ ਜਾਏਗੀ।
ਤੇ ਜਿਵੇਂ ਹੁਣ ਪੋਲਿਊਸ਼ਨ ਬਹੁਤ ਹੈ ਬਾਹਰ, ਆਪਾਂ ਦੇਖਦੇ ਹਾਂ, ਉਹਦੇ ਨਾਲ ਵੀ ਲੋਕਾਂ ਨੂੰ ਬਹੁਤ ਪ੍ਰੋਬਲਮ ਹੋ ਰਹੀ ਹੈ, ਸਾਹ ਲੈਣ 'ਚ ਪ੍ਰੋਬਲਮ ਹੁੰਦੀ ਹੈ, ਕਈਆਂ ਨੂੰ ਜਿਹੜਾ ਉਹ ਐਲਰਜੀਜ਼ ਹੋ ਜਾਂਦੀਆਂ ਨੇਗੀਆਂ।
ਸਰ, ਇਹ ਅੱਜ ਕੱਲ੍ਹ ਨਾ ਬਹੁਤ it is an epidemic only. ਇੰਨੀ ਪੋਲਿਊਸ਼ਨ ਦੇ ਕਾਰਨ air quality has come down, ਉਹਦੇ ਕਾਰਨ ਲੋਕਾਂ ਨੂੰ ਬਹੁਤ ਦਿੱਕਤ ਹੋ ਰਹੀ ਹੈ। ਜਿਨ੍ਹਾਂ 'ਚ ਥੋੜੀ ਜਿਹੀ ਵੀ ਐਲਰਜੀ ਜਾਂ ਅਸਥਮਾ ਦੀ ਟੈਂਡੈਂਸੀ ਹੈ, ਉਹ ਵਰਸਨ ਹੋ ਗਈ ਹੈ। ਜਿਨ੍ਹਾਂ 'ਚ ਨਹੀਂ ਸੀਗੀ, ਉਹ ਡਿਵੈਲਪ ਕਰ ਰਹੇ ਆ ਪੇਸ਼ੈਂਟਸ। ਇਹ ਅੱਜ ਕੱਲ੍ਹ ਆਪਾਂ ਬਹੁਤ ਕਾਮਨ ਟ੍ਰੈਂਡ ਦੇਖ ਰਹੇ ਹਾਂ ਕਿ ਪੇਸ਼ੈਂਟ ਨੂੰ ਅਨਐਕਸਪਲੇਨਡ ਬ੍ਰੈਥਲੈਸਨੈਸ, ਸਾਹ ਚੜ ਰਿਹਾ ਹੈ ਜਾਂ ਕਫਿੰਗ ਹੋ ਰਹੀ ਹੈ। ਮਤਲਬ ਪੇਸ਼ੈਂਟ ਜਿੱਦਾਂ ਰਾਤ ਨੂੰ ਆਪਣੇ ਘਰ ਬੈਠਾ ਹੈ ਜਾਂ ਸੌਣ ਵਾਲਾ ਹੁੰਦਾ ਹੈ, ਉਸ ਟਾਈਮ ਕਫਿੰਗ ਹੋ ਜਾਂਦੀ ਹੈ ਜਾਂ ਅਰਲੀ ਮਾਰਨਿੰਗ ਆਵਰਸ 'ਚ ਵੀ ਕਫਿੰਗ ਹੋ ਰਹੀ ਹੈ ਤੇ ਪੂਰੇ ਦਿਨ 'ਚ ਵੀ ਹੋ ਰਹੀ ਹੈ, ਕਦੇ ਵੀ ਹੋ ਰਹੀ ਹੈ ਐਂਡ ਉਹਦਾ ਕੋਈ ਕਾਜ਼ ਨਹੀਂ ਹੈਗਾ, ਤਾਂ ਮੋਸਟ ਪ੍ਰੋਬਬਲੀ ਉਹ ਐਲਰਜੀਕ ਹੀ ਹੈ ਅੱਜਕੱਲ ਪੇਸ਼ੈਂਟਸ 'ਚ। ਇਹ it is because of the poor air quality which is prevalent in our atmosphere.
ਤੇ ਆਪਣੇ ਐਂਡ ਤੇ ਫਿਰ ਅਸੀਂ ਕਿੱਦਾਂ ਇਹ ਤੋਂ ਬਚ ਸਕਦੇ ਹਾਂ?
ਆਪਣੇ ਐਂਡ 'ਚ ਬਸ ਦੇਖੋ, we have to increase our respiratory immunity. ਸਾਨੂੰ ਆਪਣੀ ਰੈਸਪੀਰੇਟਰੀ ਇਮਿਊਨਿਟੀ ਵਧਾਉਣੀ ਹੈ। ਹੁਣ ਆਪਾਂ ਕਿੱਦਾਂ ਵਧਾ ਸਕਦੇ ਹਾਂ? ਸਰਟਨ ਐਂਟੀਆਕਸੀਡੈਂਟਸ ਲੈ ਕੇ, ਵਿਟਾਮਿਨ ਸੀ ਲੈ ਕੇ, ਆਂਵਲਾ ਜਿਹੜਾ ਕਿ ਨੈਚੁਰਲ ਫਾਰਮ 'ਚ ਹੁੰਦਾ ਹੈ, ਜੇ ਆਪਾਂ ਉਹ ਖਾਵਾਂਗੇ ਤਾਂ ਸਾਡੀ ਇਮਿਊਨਿਟੀ ਬਹੁਤ ਵਧੇਗੀ, ਪਹਿਲੀ ਗੱਲ ਤਾਂ। ਦੂਸਰੀ ਗੱਲ ਇਹ ਹੈ ਕਿ because ਅੱਜ ਕੱਲ੍ਹ ਨਾ ਸਕਰੀਨ ਟਾਈਮ ਇੰਨਾ ਜ਼ਿਆਦਾ ਹੋ ਗਿਆ ਹੈ, ਲੋਕਾਂ ਨੂੰ ਇਨਡੋਰ ਬਹਿਣ ਦੀ ਆਦਤ ਪੈ ਗਈ ਹੈ, ਤਾਂ ਕਿਤੇ ਨਾ ਕਿਤੇ ਇਹ ਵੀ ਫੈਕਟਰ ਕੰਟਰੀਬਿਊਟ ਕਰਦਾ ਹੈ। ਲੋਕੀ ਸਕਰੀਨ ਦੇ ਅੱਗੇ ਬੈਠੇ ਰਹਿੰਦੇ ਆ, ਭਾਵੇਂ ਹੁਣ ਦੇਖ ਲਓ, ਆਈਫੋਨ ਲੈ ਲਓ, ਆਈਪੈਡ ਲੈ ਲਓ ਜਾਂ ਜੋ ਵੀ ਫੋਨ, ਇਹ ਉਹ ਡਿਜੀਟਲ ਜ਼ਮਾਨਾ ਹੈ ਅੱਜਕੱਲ, ਸਾਰੇ ਫੋਨ ਦੇ ਅੱਗੇ ਬੈਠੇ ਰਹਿੰਦੇ ਆ।
ਜੀ, ਜੀ।
ਜਿਹੜੀ ਫਿਜ਼ੀਕਲ ਐਕਟੀਵਿਟੀ ਹੈ, ਜਿਹੜੀ ਤੰਦਰੁਸਤੀ ਪੁਰਾਣੇ ਟਾਈਮ 'ਚ ਲੋਕਾਂ ਦੀ ਸੀਗੀ, ਉਹ ਚੀਜ਼ ਨਹੀਂ ਹੈਗੀ। ਸਵੇਰੇ ਉੱਠ ਕੇ ਵੀ ਤੁਸੀਂ ਦੇਖੋ, ਲੋਕੀ ਜਿਮ ਜਾਂਦੇ ਆ, ਨੈਚੁਰਲ ਪਾਰਕ ਵਗੈਰਾ 'ਚ ਜਾ ਕੇ ਬਹੁਤ ਘੱਟ ਪੋਪੂਲੇਸ਼ਨ ਹੈਗੀ ਹੈ ਜਿਹੜੀ ਕਿ ਕਸਰਤ ਕਰਦੀ ਹੈ। ਮੇਰੇ ਹਿਸਾਬ ਨਾਲ that is very important. Natural open 'ਚ ਰਨਿੰਗ ਕਰਨਾ is very important. ਉਹਦੇ ਨਾਲ ਕੀ ਹੈ, ਤੁਹਾਡੇ ਰੈਸਪੀਰੇਟਰੀ ਮਸਲਸ ਜਿਹੜੇ ਆ ਉਹ ਸਟਰੋਂਗ ਹੋ ਜਾਣਗੇ। ਹੁਣ yoga plays a very important role. ਜਿਹੜੀ ਡੀਪ ਬਰੀਥਿੰਗ ਐਕਸਰਸਾਈਜ਼ਸ ਹੈਗੀਆਂ ਯੋਗਾ ਦੀ, ਉਹ ਸਾਨੂੰ ਡੇਲੀ ਬੇਸਿਸ ਤੇ ਪ੍ਰੈਕਟਿਸ ਕਰਨੀ ਚਾਹੀਦੀ ਹੈ to increase our respiratory immunity.
Sir, ਜਦੋਂ ਨਾ ਕਈ ਲੋਕਾਂ ਦੇ ਵਿੱਚ ਇਹ ਪ੍ਰੋਬਲਮ ਆਉਂਦੀ ਹੈ ਇੱਕੋ ਦਮ ਹੀ ਨਾ, ਉਹ ਕਹਿੰਦੇ ਆ ਕਿ ਕੰਨ ਦੇ ਵਿੱਚ ਨਾ ਰਿੰਗਿੰਗ ਸਾਊਂਡ ਜਿਹੜੀ ਹੈ ਕੰਟੀਨਿਊਸ ਸੁਣ ਰਹੀ ਆ, ਉਹ ਟੀ ਦੀ ਆਵਾਜ਼ ਹਟਦੀ ਨਹੀਂ, ਬੜੀ ਇਰੀਟੇਟਿੰਗ ਹੁੰਦੀ ਹੈ। ਉਹਦਾ ਕੀ ਰੀਜ਼ਨ ਹੋ ਸਕਦਾ?
ਸਰ, ਉਹਦਾ ਨਾ ਮਲਟੀਪਲ ਰੀਜ਼ਨਸ ਹੁੰਦੇ ਆ, ਪਰ ਮੋਸਟ ਆਫ the cases 'ਚ ਉਹਦਾ ਰੀਜ਼ਨਸ ਅਨਐਕਸਪਲੇਨਡ ਹੁੰਦਾ ਹੈ। ਉਹਨੂੰ ਆਪਾਂ ਟਿਨੀਟਸ ਕਹਿੰਦੇ ਆ। ਮੋਸਟ ਆਫ the cases ਟਿਨੀਟਸ the reason ਨਹੀਂ ਹੁੰਦਾ, ਠੀਕ ਹੈ? ਬਟ ਪੇਸ਼ੈਂਟ ਨੂੰ ਟਿਨੀਟਸ ਦੇ ਬਾਰੇ ਟੈਨਸ਼ਨ ਲੈਣ ਦੀ ਜ਼ਰੂਰਤ ਨਹੀਂ ਹੈ, ਡਿਪਰੈਸ਼ਨ 'ਚ ਜਾਣ ਦੀ ਜ਼ਰੂਰਤ ਨਹੀਂ ਹੈ। ਬਹੁਤ ਸਾਰੇ ਪੇਸ਼ੈਂਟਸ ਕੀ ਕਰਦੇ ਆ, ਟਿਨੀਟਸ ਦੇ ਬਾਰੇ ਸੋਚ ਕੇ ਡਿਪਰੈਸ਼ਨ 'ਚ ਆ ਜਾਂਦੇ ਆ ਕਿ ਮੇਰਾ ਟਿਨੀਟਸ ਠੀਕ ਨਹੀਂ ਹੋ ਰਿਹਾ ਤੇ ਕਦੀ ਠੀਕ ਵੀ ਨਹੀਂ। ਐਦਾਂ ਦੀ ਗੱਲ ਨਹੀਂ ਹੈ। ਟਿਨੀਟਸ ਦੇ ਜੇ ਆਪਾਂ ਰੀਜ਼ਨ ਲੱਭ ਲਾਂਗੇ, ਜਿੰਨਾ ਵੀ ਪੋਸੀਬਲ ਹੈਗਾ, ਠੀਕ ਹੈ, ਜੇ ਆਪਾਂ ਰੀਜ਼ਨ ਲੱਭ ਲਾਂਗੇ ਤੇ ਮੋਸਟ ਆਫ the cases 'ਚ ਉਹ ਕਿਉਰ ਹੋ ਜਾਂਦਾ। ਉਹਦੇ ਲਈ ਤੁਹਾਨੂੰ ਆਪਣੇ ਨੀਅਰੈਸਟ ਜੋ ਵੀ ENT surgeon ਹੈ, ਉਹਨਾਂ ਨੂੰ ਵਿਜ਼ਿਟ ਕਰਨਾ ਚਾਹੀਦਾ।